ਵਰਗਾ ਕੋਈ ਪਿਆਰ ਨਹੀਂ ਤੇ ਭੈਣਾਂ ਵਰਗਾ ਦੁਲਾਰ ਨਹੀਂ। ਪਿਆਰ ਤਾਂ ਹੋਰ ਬਥੇਰੇ ਕਰਦੇ, ਪਰ ਭਰਾਵਾਂ ਵਰਗਾ ਕੋਈ ਯਾਰ ਨਹੀਂ। ਜੀ ਹਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਦੋ ਭਰਾਵਾਂ ਦਾ ਪਿਆਰ ਦੱਸਾਂਗੇ। ਅਰਸ਼ ਚੋਹਲੇ ਦਿਲੋਂ ਬਣਾਏ ਗਏ ਆਪਣੇ ਭਰਾ ਸੁਖਮਨ ਦੀ ਫੋਟੋ ਦਾ ਟੈਟੂ ਛਾਤੀ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਸੁਖਮਨ ਚੋਹਲਾ ਤੇ Arsh Chohla ਦੋ ਸਕੇ ਭਰਾ ਨੇ। ਇਹਨਾਂ ਦਾ ਜਨਮ ਮਾਝੇ ਦੇ ਪਿੰਡ ਚੋਹਲਾ ਸਾਹਿਬ ਵਿੱਚ ਹੋਇਆ। ਇਹਨਾਂ ਨੇ ਆਪਣੇ ਪਿੰਡ ਦਾ ਨਾਮ ਵਿਦੇਸ਼ਾਂ, ਦੇਸ਼ਾਂ ਤੇ ਹੋਰ ਮੁਲਕਾਂ ਵਿੱਚ ਵੀ ਨਾਂ ਚਮਕਾਇਆ ਤੇ ਇਹਨਾਂ ਦੀਆਂ ਅੱਜ ਵੀ ਕਬੱਡੀ ਦੀ ਦੁਨੀਆ ਫੈਨ ਆ। ਬਾਹਰਲੇ ਮੁਲਕਾਂ ਵਿੱਚ ਗੋਰੀਆਂ ਇਹਨਾਂ ਨਾਲ ਫੋਟੋਆਂ ਕਰਾਉਂਦੀਆਂ ਨੇ। ਦੋਵੇਂ ਭਰਾ ਖੁੱਲ੍ਹੇ ਸੁਭਾਅ ਦੇ ਤੇ ਖੁਸ਼ ਦਿਲ ਮਿਜ਼ਾਜ ਦੇ ਸੀ ਤੇ ਹਰ ਮਹਿਫਲ ਦੀ ਇਹ ਰੌਣਕ ਬਣਦੇ ਸਨ। ਕੁਝ ਦਿਨ ਪਹਿਲੇ ਇਹੋ ਜਿਹਾ ਕਾਲਾ ਦਿਨ ਆਇਆ ਕਿ ਸੁਖਮਨ ਚੋਹਲਾ ਨੂੰ ਦਿਲ ਦਾ ਅਟੈਕ ਹੋਣ ਤੋਂ ਇਹਨਾਂ ਦੀ ਮੌਤ ਹੋ ਗਈ ਤੇ ਇਹ ਸਾਡੇ ਵਿੱਚ ਹੁਣ ਨਹੀਂ ਰਹੇ। ਪਿਓ ਦੀਆਂ ਸੱਜੀਆਂ ਖੱਬੀਆਂ ਬਾਹਾਂ, ਜਿਨ੍ਹਾਂ ਵਿੱਚੋਂ ਇੱਕ ਬਾਂਹ ਮਾਂ ਪਿਓ ਨੂੰ ਛੱਡ ਕੇ ਚਲੀ ਗਈ ਤੇ ਇਹਦੇ ਵਿੱਚ ਮਾਂ ਪਿਓ ਨੂੰ ਸਦਮਾ ਬਹੁਤ ਆਇਆ ਤੇ ਅਰਸ਼ ਵੀਰੇ ਨੂੰ ਵੀ ਬਹੁਤ ਸਦਮਾ ਆਇਆ। ਯਾਰਾਂ ਬੇਲੀਆਂ ਤੇ ਰਿਸ਼ਤੇਦਾਰਾਂ ਦੇ ਹੌਸਲੇ ਨਾਲ ਅਰਸ਼ ਵੀਰਾ ਕੁਝ ਸਮੇਂ ਬਾਅਦ ਠੀਕ ਹੋਇਆ ਤੇ ਫਿਰ ਇਹਨਾਂ ਨੇ ਇਹ ਡਿਸੀਜਨ ਲਿਆ ਕਿ ਇਹਨਾਂ ਨੇ ਸੁਖਮਨ ਭਾਈ ਦੀ ਫੋਟੋ ਆਪਣੇ ਛਾਤੀ ਉੱਤੇ ਬਣਵਾ ਲਈ, ਜੋ ਡਿਸਪਲੇ ਦੇ ਉੱਤੇ ਤੁਸੀਂ ਹੁਣ ਵੇਖ ਰਹੇ ਹੋ ਜਿਹੜੀ ਫੋਟੋ। ਅਰਸ਼ ਵੀਰੇ ਦੀ ਛਾਤੀ ਉੱਤੇ ਸੁਖਮਨ ਦਾ ਫੋਟੋ ਤੁਹਾਨੂੰ ਕਿੱਦਾਂ ਲੱਗਾ, ਕਮੈਂਟ ਵਿੱਚ ਲਾਜ਼ਮੀ ਦੱਸਣਾ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਵੀਡੀਓ ਮਜ਼ੀਦ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ, ਤਬ ਤੱਕ।